ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਮੈਂ ਤੁਹਾਨੂੰ ਦਿਖਾਉਂਗੀ ਵੀ ਆਪਾਂ ਛਿੱਪੀਆਂ ਕਿੱਦਾਂ ਲਗਾਉਣੀਆਂ ਨੇ ਹੈਂਡ ਵਰਕ ਵਾਲੇ ਸੂਟ ਤੇ। ਜਿਹੜੀ ਆਹ ਚੀਜ਼ ਆ ਨਾ, ਆਪਾਂ ਇਹ ਪਾਵਾਂਗੇ, ਇਹਨੂੰ ਲੇਜ਼ੀ ਡੇਜ਼ੀ ਸਟਿਚ ਕਹਿੰਦੇ ਆ। ਇਹਦੇ ਨਾਲ ਆਪਾਂ ਪੱਤੀਆਂ ਬਣਾਵਾਂਗੇ ਛੋਟੀਆਂ ਛੋਟੀਆਂ। ਤੇ ਛਿੱਪੀ ਕਿਵੇਂ ਅਟੈਚ ਕਰਨੀ ਹੈ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਛਿੱਪੀ ਇੱਦਾਂ ਕੱਢ ਕੇ ਇੱਥੋਂ ਇੱਕ ਛਿੱਪੀ ਲੈ ਲਾਂਗੇ, ਉਹਨੂੰ ਇੱਧਰ ਰੱਖ ਕੇ ਨੀਡਲ ਤੁਸੀਂ ਥੋੜ੍ਹੀ ਜਿਹੀ ਬਰੀਕ ਲੈ ਲਿਓ ਵੀ ਜਿਹਦੇ ਵਿੱਚ ਦੀ ਹੈ ਨਾ ਆਹ ਚੀਜ਼ ਲੰਘ ਸਕੇ, ਆਹ ਚੀਜ਼ ਪਤਲੀ ਹੋਵੇ ਜਿਹੜੀ ਵੀ, ਉੱਦਾਂ ਦੀ ਕੋਈ ਨੀਡਲ ਲੈ ਲਿਓ। ਇੱਦਾਂ ਤੁਸੀਂ ਲੰਘਾ ਦੇਣੀ ਆ, ਇਹ ਛਿੱਪੀ ਅਟੈਚ ਹੋ ਜੂਗੀ ਇਹਦੇ ਨਾਲ। ਮੈਂ ਇਹ ਤਾਂ ਪੂਰੀ ਲਾਈਨ ਕਰਦਾ, ਉਸ ਤੋਂ ਬਾਅਦ ਤੁਹਾਨੂੰ ਮੋਤੀ ਲਾਉਣੇ ਵੀ ਦੱਸੂੰਗੀ ਕਿੱਦਾਂ ਲਗਾਉਣੇ ਆ। ਇੱਥੋਂ ਜਿਹੜਾ ਆਪਾਂ ਥ੍ਰੈਡ ਕੱਢਿਆ, ਇਹਦੇ ਇੱਧਰ ਕੋਰਨਰ 'ਤੇ ਵੈਸੇ ਸਿਖਾਇਆ ਹੋਇਆ ਪਹਿਲਾਂ ਮੈਂ, ਇੱਦਾਂ ਕੱਢ ਲੈਣਾ ਗਾ। ਆਹ ਵਾਲਾ ਥ੍ਰੈਡ ਇਹਦੇ ਵਿੱਚ ਦੀ ਕੱਢਣਾ ਤੁਸੀਂ, ਛਿੱਪੀ ਲੈਣੀ ਆ, ਇੱਥੇ ਇਹਦੇ ਨੇੜੇ ਰੱਖਣੀ ਆ ਤੇ ਇਹਦੇ ਵਿੱਚ ਦੀ ਲੰਘਾ ਦੇਣੀ ਆ। ਠੀਕ ਆ। ਇੱਦਾਂ ਤੁਸੀਂ ਛਿੱਪੀਆਂ ਲਗਾਉਣੀਆਂ ਨੇ। ਇਹਦੀ ਆਹ ਵਾਲੀ ਲੁੱਕ ਆ ਜਾਊਗੀ ਫਲਾਵਰ ਦੀ, ਇੱਦਾਂ ਤਿਆਰ ਹੋ ਜਾਊਗਾ ਇਹ ਵਾਲਾ। ਆਹ ਦੇਖੋ, ਇੱਦਾਂ ਇੱਕ ਵੀਡੀਓ ਮੈਂ ਪਾਈ ਹੋਈ ਹੈ ਪਹਿਲਾਂ ਵੀ, ਉਹਦੇ ਵਿੱਚ ਦੇਖ ਲਿਓ ਤੁਸੀਂ। ਤੇ ਹੁਣ ਮੈਂ ਤੁਹਾਨੂੰ ਮੋਤੀ ਦੱਸਦੀ ਹੈਗੀ ਮੋਤੀ ਕਿਵੇਂ ਲਗਾਉਣੇ ਆ। ਮੋਤੀ ਲਗਾਉਣ ਵਾਸਤੇ ਆਪਾਂ ਲਵਾਂਗੇ ਜਿਹੜਾ ਥ੍ਰੈਡ ਹੁੰਦਾ ਗਾ ਰੀਲ ਵਾਲਾ, ਠੀਕ ਆ। ਇਹਨੂੰ ਆਪਾਂ ਇੱਥੇ ਐਡਜਸਟ ਕਰ ਦਈਏ ਇੱਕ ਵਾਰ।
ਜਿਵੇਂ ਮੈਂ ਪਤਲੀ ਸੂਈ ਲੈਣੀ ਹੈਗੀ ਤੁਸੀਂ ਮੋਤੀ ਲਗਾਉਣ ਵਾਸਤੇ, ਜਿਵੇਂ ਇਹ ਵਾਲੀ ਤਰਪਾਈ ਵਾਲੀ ਲੈ ਸਕਦੇ ਹੋਗੇ, ਇੱਦਾਂ ਦੀ ਕੋਈ ਸੂਈ ਲੈ ਲਿਓ ਪਤਲੀ ਹੋਵੇ। ਥਰੈਡ ਤੁਸੀਂ ਦੂਹਰਾ ਜਾਂ ਚਾਰ ਲੜ ਕਰਕੇ ਹੈ ਨਾ ਪਾਉਣਾ ਗਾ ਸੂਈ 'ਚ। ਮੋਤੀ ਜਿਹੜੇ ਤੁਸੀਂ ਲੈਣੇ ਆ ਹੈ ਨਾ, ਆਪਦੇ ਅਕੋਰਡਿੰਗ ਸਾਈਜ਼ ਲੈ ਲਿਓ ਜਿੱਡੇ ਕੁ ਤੁਸੀਂ ਲਾਉਣੇ ਹੋਣਗੇ। ਮੈਂ ਲਗਾਏ ਨੇਗੇ ਜਿਵੇਂ ਤਿੰਨ ਇੱਧਰ ਲਗਾਤੇ ਹੈ ਨਾ, ਤਿੰਨ ਇੱਧਰ, ਤਿੰਨ ਇੱਧਰ, ਇੱਦਾਂ ਲਗਾਏ ਆ। ਤੁਸੀਂ ਜਿਵੇਂ ਮਰਜ਼ੀ ਲਗਾ ਸਕਦੇ ਹੋਗੇ, ਸਾਰੇ ਫਲਾਰ 'ਚ ਵੀ ਲਗਾ ਸਕਦੇ ਹੋ। ਇੱਦਾਂ ਤੁਸੀਂ ਮੋਤੀ ਲੈ ਲੈਣੇ ਆ, ਇੱਕ ਐਮ ਐਮ, ਦੋ ਐਮ ਐਮ ਹੈ ਨਾ, ਆਪਣੇ ਸਾਈਜ਼ ਦੇ ਅਕੋਰਡਿੰਗ ਲੈ ਲਿਓ। ਇਸ ਤੋਂ ਛੋਟੇ ਵੀ ਮਿਲ ਜਾਣਗੇ, ਇਸ ਤੋਂ ਵੱਡੇ ਵੀ ਮਿਲ ਜਾਣਗੇ ਤੁਹਾਨੂੰ। ਇੱਦਾਂ ਨੀਡਲ ਦੇ ਵਿੱਚ ਪਾ ਕੇ ਇਹਨੂੰ ਨੀਚੇ ਕਰ ਦੇਣਾ। ਇਸ ਤਰ੍ਹਾਂ ਤੁਸੀਂ ਕੱਲਾ ਕੱਲਾ ਲਗਾ ਸਕਦੇ ਹੋ। ਜੇ ਤੁਸੀਂ ਕੱਲਾ ਕੱਲਾ ਨਹੀਂ ਲਗਾਉਣਾ ਗਾ, ਜਿਵੇਂ ਹੁਣ ਆਪਾਂ ਇੱਕ ਨੀਡਲ ਦੇ ਵਿੱਚ ਆਪਾਂ ਤਿੰਨੇ ਪਾ ਲਾਂਗੇ, ਦੋ ਆ ਮੇਰੇ ਕੋਲ, ਇੱਕ ਲਗਾ ਤਾ। ਆਪਾਂ ਦੋਨੇ ਪਾ ਕੇ ਨੀਚੇ ਦੀ ਸੂਈ ਕੱਢ ਕੇ ਇੱਕ ਵਾਰੀ ਫੇਰ ਇਹਦੇ ਵਿਚਾਲ ਦੀ ਸੂਈ ਕੱਢ ਕੇ ਇਹਦੇ ਵਿੱਚੋਂ ਦੀ ਲੰਘਾ ਦਾਂਗੇ। ਇੱਦਾਂ ਇੱਦਾਂ ਵੀ ਤੁਸੀਂ ਲਗਾ ਸਕਦੇ ਹੋ, ਠੀਕ ਆ। ਅਤੇ ਬਾਕੀ ਆਪਾਂ ਹੁਣ ਅਗਲੇ ਫਲਾਰ 'ਤੇ ਲਗਾਵਾਂਗੇ। ਇੱਕ ਮੈਂ ਇਹਦੇ ਵਿਚਾਲੇ ਲਗਾਇਆ ਹੋਇਆ, ਜਿਵੇਂ ਆਹ ਵਾਲਾ ਫਲਾਰ ਆ, ਇਹਦੇ ਵਿਚਾਲੇ ਜਿਵੇਂ ਆਹ ਜਗ੍ਹਾ 'ਤੇ ਤੁਸੀਂ ਲਗਾ ਸਕਦੇ ਹੋ। ਮੈਂ ਸਾਰਾ ਕੁਝ ਤੁਹਾਨੂੰ ਦੱਸਾਂਗੀ, ਆਰੀ ਤੋਂ ਲੈ ਕੇ ਨੀਡਲ ਤੋਂ ਲੈ ਕੇ ਆਰੀ ਤੱਕ ਸਾਰਾ ਵਰਕ। ਮੈਂ ਦੇਖੋ, ਹੁਣ ਆਪਾਂ ਸੂਈ ਨੂੰ ਇੱਧਰਲੀ ਸਾਈਡ ਰੱਖ ਲਾਂਗੇ। ਇੱਧਰ ਰੱਖਣ ਤੋਂ ਬਾਅਦ ਆਪਾਂ ਤਿੰਨ ਮੋਤੀ ਲੈ ਲਾਂਗੇ। ਤਿੰਨਾਂ ਨੂੰ ਆਪਾਂ ਨੀਡਲ ਦੇ ਵਿੱਚ ਪਾ ਕੇ ਇੱਦਾਂ ਇੱਧਰ ਕੱਢ ਦਿਆਂਗੇ।
ਇੱਧਰ ਕੱਢਣ ਤੋਂ ਬਾਅਦ ਜਿਹੜਾ ਵਿਚਾਲੇ ਵਾਲਾ ਮੋਤੀ ਆ, ਵਿਚਾਲੇ ਆਪਾਂ ਨੀਡਲ ਨੂੰ ਕੱਢ ਲਾਂਗੇ। ਜਿਹੜਾ ਇਹਦਾ ਵਿਚਾਲੇ ਵਾਲਾ ਮੋਤੀ ਆ, ਉਹਦੇ ਵਿੱਚ ਦੀ ਆਪਾਂ ਦੁਬਾਰਾ ਲੰਘਾ ਦਾਂਗੇ, ਕਿਉਂਕਿ ਫਿਰ ਨਾ ਇਹ ਇੱਕ ਜਗ੍ਹਾ ਤੇ ਬਣਿਆ ਰਹੂਗਾ, ਵੀ ਇੱਧਰ ਉੱਧਰ ਨਹੀਂ ਜਾਂਦੇ ਹੈਗੇ ਗੇ, ਇੱਕ ਜਗ੍ਹਾ ਤੇ ਰੁਕ ਜਾਣਗੇ। ਇਹ ਚੀਜ਼ ਤਾਂ ਕਰਦੇ ਆਪਾਂ ਇੱਦਾਂ, ਠੀਕ ਆ। ਹੁਣ ਆਪਾਂ ਇਹਦੇ ਵਿਚਾਲੇ ਲਾਵਾਂਗੇ ਮੋਤੀ। ਇਸ ਤਰ੍ਹਾਂ ਆਪਾਂ ਇਹਦੇ ਵਿਚਾਲੇ ਲਾ ਦਾਂਗੇ, ਠੀਕ ਹੈ। ਇੱਦਾਂ ਤੁਸੀਂ ਪੂਰਾ ਕੰਪਲੀਟ ਕਰ ਸਕਦੇ ਹੋਗੇ ਇਹ, ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਜ਼ਿਆਦਾ ਯੂਨੀਕ ਜਿਹਾ ਡਿਜ਼ਾਈਨ ਬਣ ਜਾਂਦਾ ਗਾ ਮੋਤੀ ਲਗਾ ਕੇ, ਠੀਕ ਆ। ਤੁਸੀਂ ਆਰੀ ਵਰਕ ਨਾਲ ਕਿੱਦਾਂ ਮੋਤੀ ਛਿੱਪੀਆਂ ਦੀ ਹੈ ਨਾ ਵਰਤੋਂ ਕਰਨੀ, ਉਹ ਵੀ ਤੁਹਾਨੂੰ ਅੱਗੇ ਅੱਗੇ ਦਿਖਾਉਂਗੀ। ਆਰੀ ਸਟੈਂਡ, ਪੇਂਟਿੰਗ ਸਟੈਂਡ, ਸਾਰਾ ਕੁਝ ਤੁਹਾਨੂੰ ਮੈਂ ਅਗਲੀਆਂ ਵੀਡੀਓ 'ਚ ਦੱਸੂੰਗੀ। ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ ਇੱਦਾਂ ਦੀਆਂ ਵੀਡੀਓ ਦੇਖਣ ਲਈ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.